ਮਈ ਮਹੀਨੇ ਦੀ ਇੱਕ ਖੂਬਸੂਰਤ ਸਵੇਰ ਦਾ ਸਮਾਂ ਹੈ। Italy ਦੇ ਸਨ ਬੋਨੀਫਾਚੋ ਸ਼ਹਿਰ ਦੇ ਵਿੱਚ ਸੂਰਜ ਦੀਆਂ ਸੁਨਹਿਰੀ ਕਿਰਨਾਂ ਧਰਤੀ ਨੂੰ ਚੁੰਮ ਰਹੀਆਂ ਹਨ। ਹਵਾ ਦੇ ਵਿੱਚ ਇੱਕ ਮਿੱਠੀ ਜਿਹੀ ਖੁਸ਼ਬੂ ਹੈ ਫੁੱਲਾਂ ਦੀ, ਜਿਹੜੀ ਗੁਰਦੁਆਰਾ ਗੁਰੂ ਨਾਨਕ ਸੇਵਾ ਸਾਹਿਬ ਦੀਆਂ ਸਫੇਦ ਸੰਗਮਰਮਰ ਦੀਆਂ ਦੀਵਾਰਾਂ ਨੂੰ ਸਜਾਉਣ ਲਈ ਲਗਾਏ ਗਏ ਸਨ। ਸੁਨਹਿਰੀ ਗੁੰਬਦ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਿਹਾ ਸੀ ਅਤੇ ਨਿਸ਼ਾਨ ਸਾਹਿਬ ਦੀ ਸੁਰਮਈ ਚੋਲਾ ਹਵਾ ਦੇ ਵਿੱਚ ਲਹਿਰਾਉਂਦਾ ਹੋਇਆ ਇੱਕ ਸ਼ਾਨਦਾਰ ਨਜ਼ਾਰਾ ਪੇਸ਼ ਕਰ ਰਿਹਾ ਸੀ। ਗੁਰਦੁਆਰੇ ਦੇ ਅੰਦਰ ਗੁਰਬਾਣੀ ਦੇ ਸ਼ਬਦ ਗੂੰਜ ਰਹੇ ਸੀ, ਆਪ ਨਾਥ ਨਾਥੇ ਸਭ ਜਾ ਕੇ, ਰਿੱਧ ਸਿੱਧ ਅਵਰਾ ਸਾਧ। ਸੰਗਤ ਦੀਆਂ ਅੱਖਾਂ ਵਿੱਚ ਖੁਸ਼ੀ ਸੀ ਅਤੇ ਦਿਲਾਂ ਦੇ ਵਿੱਚ ਇੱਕ ਅਜੀਬ ਜਿਹੀ ਉਮੀਦ। ਅੱਜ ਸੀ Gurudwara Sahib ਦੇ ਉਦਘਾਟਨ ਦਾ ਦਿਨ। ਸਾਰੀ ਸੰਗਤ ਨੇ ਇਸ ਦਿਨ ਲਈ ਲਗਾਤਾਰ ਕਈ ਦਿਨ ਰਾਤ ਮਿਹਨਤ ਕੀਤੀ। ਗੁਰਦੁਆਰੇ ਦੇ ਬਾਹਰ ਇੱਕ ਸ਼ਾਨਦਾਰ ਪੰਡਾਲ ਲਗਾਇਆ ਗਿਆ, ਜਿਸ ਨੂੰ ਗੁਲਾਬ ਅਤੇ ਗੇਂਦੇ ਦੇ ਫੁੱਲਾਂ ਨਾਲ ਸਜਾਇਆ ਗਿਆ ਸੀ। ਸੰਗਤ ਦੇ ਵਿੱਚ ਬੱਚਿਆਂ ਨੇ ਆਪਣੇ ਹੱਥਾਂ ਦੇ ਵਿੱਚ ਫੁੱਲਾਂ ਦੀਆਂ ਪੰਖੜੀਆਂ ਫੜੀਆਂ ਸਨ ਅਤੇ ਨੌਜਵਾਨ ਸਿੰਘ ਆਪਣੀਆਂ ਨੀਲੀਆਂ ਦਸਤਾਰਾਂ ਅਤੇ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਖੜ੍ਹੇ ਸਨ, ਜਿਵੇਂ ਕੋਈ ਖਾਲਸਾਈ ਜਲਸਾ ਹੋਵੇ। ਸੰਗਤ ਦੀਆਂ ਔਰਤਾਂ ਨੇ ਰੰਗ ਬਿਰੰਗੀਆਂ ਸਲਵਾਰ ਕਮੀਜ਼ ਪਾਈਆਂ ਸਨ ਅਤੇ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਦੀ ਇੱਕ ਅਜੀਬ ਜਿਹੀ ਚਮਕ ਸੀ। ਅਚਾਨਕ ਗੁਰਦੁਆਰੇ ਦੇ ਬਾਹਰ ਇੱਕ ਰੌਣਕ ਛਾ ਗਈ। ਸੰਗਤ ਨੇ ਦੇਖਿਆ ਕਿ ਕਈ ਵੱਡੀਆਂ ਮਹਿੰਗੀਆਂ ਗੱਡੀਆਂ ਗੁਰਦੁਆਰੇ ਦੇ ਗੇਟ ਵੱਲ ਵਧ ਰਹੀਆਂ ਸਨ। ਇਹ ਸੀ ਰੋਮ ਦੇ ਵੈਟੀਕਨ ਸਿਟੀ ਤੋਂ ਆਈਆਂ ਗੱਡੀਆਂ। ਇੱਕ ਬਜ਼ੁਰਗ ਵਿਅਕਤੀ ਗੱਡੀ ਵਿੱਚੋਂ ਉਤਰਿਆ। ਉਸ ਦਾ ਸਫੇਦ ਚੋਲਾ, ਸਿਰ ਤੇ ਛੋਟੀ ਜਿਹੀ ਟੋਪੀ ਅਤੇ ਚਿਹਰੇ ਤੇ ਇੱਕ ਸ਼ਾਂਤ ਮੁਸਕਰਾਹਟ। ਇਹ ਸੀ ਰੋਮ ਦਾ ਪੋਪ। ਸੰਗਤ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਭਾਈ ਅਮਰਜੀਤ ਸਿੰਘ, ਜੋ ਸੰਗਤ ਦਾ ਮੁਖੀ ਸੀ, ਉਸਨੇ ਅੱਗੇ ਵਧ ਕੇ ਪੋਪ ਦਾ ਸਵਾਗਤ ਕੀਤਾ। ਉਸਨੇ ਪੋਪ ਨੂੰ ਇੱਕ ਕੇਸਰੀ ਸਿਰੋਪਾਉ ਭੇਂਟ ਕੀਤਾ ਅਤੇ ਕਿਹਾ, ਸਤਿਕਾਰਯੋਗ, ਅਸੀਂ ਤੁਹਾਡਾ ਸਾਡੇ Gurudwara Sahib ਦੇ ਵਿੱਚ ਸਵਾਗਤ ਕਰਦੇ ਹਾਂ। ਇਹ ਸਾਡੇ ਲਈ ਇੱਕ ਸ਼ਾਨਦਾਰ ਪਲ ਹੈ। ਸੰਗਤ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਗਾਏ ਅਤੇ ਬੱਚਿਆਂ ਨੇ ਪੋਪ ਦੇ ਰਸਤੇ ਵਿੱਚ ਫੁੱਲਾਂ ਦੀਆਂ ਪੱਤੀਆਂ ਵਿਛਾਈਆਂ। ਪੋਪ ਨੇ ਮੁਸਕਰਾਉਂਦੇ ਹੋਏ ਸੰਗਤ ਨੂੰ ਸਤਿਕਾਰ ਦਿੱਤਾ ਅਤੇ ਗੁਰਦੁਆਰੇ ਦੇ ਅੰਦਰ ਪ੍ਰਵੇਸ਼ ਕਰ ਦਿੱਤਾ। ਗੁਰਦੁਆਰੇ ਦੀ ਪੰਗਤ ਵਿੱਚ ਪੋਪ ਨੂੰ ਥੱਲੇ ਬਿਠਾਇਆ ਗਿਆ, ਜਿੱਥੇ ਆਮ ਸੰਗਤ ਬੈਠਦੀ ਹੈ। ਸੰਗਤ ਨੇ ਉਹਨਾਂ ਨੂੰ ਗੁਰੂ ਦਾ ਲੰਗਰ ਪਰੋਸਿਆ, ਗਰਮ ਪ੍ਰਸ਼ਾਦਾ, ਤੜਕੇ ਵਾਲੀ ਦਾਲ, ਆਲੂ ਗੋਭੀ ਦੀ ਸਬਜ਼ੀ ਅਤੇ ਮਿੱਠੀ ਜਿਹੀ ਖੀਰ। ਪੋਪ ਨੇ ਵੱਡੇ ਪਿਆਰ ਦੇ ਨਾਲ ਲੰਗਰ ਛਕਿਆ ਅਤੇ ਸੰਗਤ ਨੂੰ ਕਿਹਾ, ਮੈਂ ਅੱਜ ਇੱਕ ਨਵੀਂ ਗੱਲ ਸਿੱਖੀ ਹੈ। ਤੁਸੀਂ ਸਾਰਿਆਂ ਨੂੰ ਇੱਕ ਸਮਾਨ ਸਮਝਦੇ ਹੋ, ਚਾਹੇ ਕੋਈ ਛੋਟਾ ਹੋਵੇ, ਚਾਹੇ ਕੋਈ ਵੱਡਾ। ਮੈਨੂੰ ਤਾਂ ਲੱਗਿਆ ਸੀ ਇੱਥੇ ਮੇਰੇ ਵਾਸਤੇ ਮੇਜ਼ ਲੱਗੇ ਹੋਣਗੇ, ਲੇਕਿਨ ਸੱਚਮੁੱਚ ਤੁਸੀਂ ਤਾਂ ਸਭ ਵਾਸਤੇ, ਗਰੀਬ ਬੰਦੇ ਵਾਸਤੇ ਵੀ ਅਤੇ ਅਮੀਰਾਂ ਵਾਸਤੇ ਵੀ ਇੱਕੋ ਹੀ ਜਗ੍ਹਾ ਤੇ ਇੱਕ ਵਰਗਾ ਭੋਜਨ ਰੱਖਿਆ ਹੈ। ਇਹ ਸੱਚਮੁੱਚ ਰੱਬ ਦੀ ਸੇਵਾ ਹੈ। ਪਰ ਇਹ ਖੁਸ਼ੀ ਦਾ ਪਲ ਜ਼ਿਆਦਾ ਦੇਰ ਤੱਕ ਨਹੀਂ ਟਿਕਿਆ। ਅਚਾਨਕ ਗੁਰਦੁਆਰੇ ਦੇ ਬਾਹਰ ਇੱਕ ਵੱਡੀ ਹਲਚਲ ਹੋਈ। ਸਥਾਨਕ ਲੋਕ ਜਿਹੜੇ ਗੁਰਦੁਆਰੇ ਦੇ ਵਿਰੋਧੀ ਸਨ, ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, "ਇਹ ਸਾਡੀ ਧਰਤੀ ਹੈ, ਇੱਥੋਂ ਗੁਰਦੁਆਰਾ ਹਟਾਓ।" ਉਹਨਾਂ ਦੀਆਂ ਆਵਾਜ਼ਾਂ ਵਿੱਚ ਨਫ਼ਰਤ ਸੀ ਅਤੇ ਉਹਨਾਂ ਨੇ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ। ਇੱਕ ਪੱਥਰ ਗੁਰਦੁਆਰੇ ਦੇ ਸ਼ੀਸ਼ੇ ਨੂੰ ਟਕਰਾਇਆ ਅਤੇ ਉਹ ਟੁੱਟ ਗਿਆ। ਸੰਗਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਸਮੇਂ ਪੋਪ ਨੇ ਇੱਕ ਅਣਕਿਆਸੀ ਕਦਮ ਚੁੱਕਿਆ। ਉਹ ਉੱਠਿਆ ਅਤੇ ਆਪਣੇ ਸਫੈਦ ਚੋਲੇ ਨੂੰ ਠੀਕ ਕਰਦੇ ਹੋਏ ਗੁਰਦੁਆਰੇ ਦੇ ਬਾਹਰ ਚਲਾ ਗਿਆ। ਉਸ ਨੇ ਆਪਣੇ ਹੱਥ ਉੱਚੇ ਕੀਤੇ ਅਤੇ ਇਟਾਲੀਅਨ ਭਾਸ਼ਾ ਦੇ ਵਿੱਚ ਕੁਝ ਅਜਿਹਾ ਕਿਹਾ ਜਿਸ ਨੂੰ ਦੇਖ ਕੇ ਅਚਾਨਕ ਰੁਕ ਗਏ। ਫਿਰ ਪੋਪ ਨੇ ਅਜਿਹਾ ਕੰਮ ਕੀਤਾ ਜਿਸ ਨੂੰ ਦੇਖ ਕੇ ਸਾਰੀ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਅਜਿਹਾ ਕੀ ਕਰ ਦਿੱਤਾ ਕਿ ਸੰਗਤ ਵੀ ਦੇਖ ਕੇ ਹੈਰਾਨ ਰਹਿ ਗਈ ਅਤੇ ਬਾਹਰ ਖੜੇ ਲੋਕਾਂ ਨੂੰ Italy ਦੇ ਵਿੱਚ ਉਸਨੇ ਕੀ ਕਿਹਾ ਸੀ ਕਿ ਜਿਸ ਨੂੰ ਦੇਖ ਕੇ ਅਚਾਨਕ ਉਹ ਰੁਕ ਗਏ? ਅੰਤ ਦੇ ਵਿੱਚ ਕੀ ਹੋਇਆ ਕਿ ਸੱਚਮੁੱਚ ਬਾਹਰ ਦੇ ਲੋਕ ਅੰਦਰ ਆ ਪਾਉਂਦੇ ਹਨ ਜਾਂ ਫਿਰ ਪੋਪ ਕੁਝ ਕਰਨਗੇ? ਸੰਗਤ ਉਹਨਾਂ ਤੋਂ ਕਿਵੇਂ ਪ੍ਰਭਾਵਿਤ ਹੋਈ ਜਾਂ ਫਿਰ ਇਹ ਕੁਝ ਸ਼ੁਰੂਆਤੀ ਪਲ ਸਨ, ਅੱਗੇ ਕੁਝ ਹੋਰ ਵੱਡਾ ਹੋਣ ਵਾਲਾ ਸੀ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਸਾਧ ਸੰਗਤ ਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ Italy ਦੇ ਸਨ ਬੋਨੀਫਾਚੋ ਸ਼ਹਿਰ ਦੇ ਵਿੱਚ ਸਿੱਖ ਸੰਗਤ ਨਵੀਂ ਸੀ। ਇਹ ਉਹ ਲੋਕ ਸਨ ਜੋ ਪੰਜਾਬ ਦੀ ਮਿੱਟੀ ਤੋਂ Italy ਦੀ ਇਸ ਅਣਜਾਣੀ ਧਰਤੀ ਤੇ ਆਏ ਸਨ। ਕੋਈ ਜਲੰਧਰ ਦੇ ਪਿੰਡ ਬੀਰ ਪਿੰਡੀ ਦਾ ਸੀ, ਕੋਈ ਹੁਸ਼ਿਆਰਪੁਰ ਦੇ ਪਿੰਡ ਬੂਥਗੜ੍ਹ ਦਾ ਅਤੇ ਕੋਈ ਫਿਰੋਜ਼ਪੁਰ ਦੇ ਪਿੰਡ ਮਮਦੋਟ ਦਾ। ਉਹਨਾਂ ਦੇ ਦਿਲ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦਾ ਪਿਆਰ ਸੀ ਅਤੇ ਹੱਥਾਂ ਦੇ ਵਿੱਚ ਮਿਹਨਤਾਂ ਦੀਆਂ ਲਕੀਰਾਂ। ਉਹ ਸਵੇਰੇ ਖੇਤਾਂ ਦੇ ਵਿੱਚ ਜਾਂਦੇ, ਫਸਲਾਂ ਦੀ ਕਟਾਈ ਕਰਦੇ ਅਤੇ ਸ਼ਾਮ ਨੂੰ ਫੈਕਟਰੀਆਂ ਦੇ ਵਿੱਚ ਮਸ਼ੀਨਾਂ ਦੀ ਆਵਾਜ਼ਾਂ ਦੇ ਵਿਚਕਾਰ ਆਪਣੀ ਰੋਜੀ ਰੋਟੀ ਕਮਾਉਂਦੇ। ਪਰ ਉਹਨਾਂ ਦੀ ਆਤਮਾ ਦੇ ਵਿੱਚ ਇੱਕ ਵੱਡਾ ਸੁਪਨਾ ਜਾਗਦਾ ਸੀ, ਇੱਕ ਅਜਿਹਾ Gurudwara Sahib ਬਣਾਉਣ ਦਾ ਜਿੱਥੇ ਸਾਰੇ ਧਰਮ ਦੇ ਲੋਕ ਆਉਣ, ਗੁਰਬਾਣੀ ਸੁਣਨ ਅਤੇ ਗੁਰੂ ਦਾ ਲੰਗਰ ਛਕਣ, ਬਿਲਕੁਲ ਜਿਵੇਂ ਪੰਜਾਬ ਦੇ ਵਿੱਚ ਹੁੰਦਾ ਹੈ, ਜਿਵੇਂ ਕੈਨੇਡਾ ਅਤੇ ਅਮਰੀਕਾ ਵਰਗੇ ਬਾਕੀ ਮੁਲਕਾਂ ਦੇ ਵਿੱਚ ਹੁੰਦਾ ਹੈ। Italy ਦੇ ਵਿੱਚ ਗੁਰਦੁਆਰਿਆਂ ਦੀ ਗਿਣਤੀ ਬਹੁਤ ਘੱਟ ਹੈ। ਭਾਈ ਅਮਰਜੀਤ ਸਿੰਘ, ਜੋ ਸੰਗਤ ਦਾ ਮੁਖੀ ਸੀ, ਇੱਕ 45 ਸਾਲ ਦਾ ਸਰਦਾਰ ਸੀ। ਉਸ ਦੀ ਨੀਲੀ ਦਸਤਾਰ, ਚਿੱਟੀ ਦਾੜ੍ਹੀ ਅਤੇ ਅੱਖਾਂ ਦੇ ਵਿੱਚ ਗੁਰਬਾਣੀ ਦੀ ਰੋਸ਼ਨੀ ਸੰਗਤ ਨੂੰ ਹਮੇਸ਼ਾ ਜੋਸ਼ ਦਿੰਦੀ। ਉਸ ਨੇ ਇੱਕ ਦਿਨ ਸੰਗਤ ਨੂੰ ਇਕੱਠਾ ਕੀਤਾ। ਉਹ ਸਾਰੇ ਇੱਕ ਛੋਟੇ ਜਿਹੇ ਕਿਰਾਏ ਦੇ ਹਾਲ ਵਿੱਚ ਇਕੱਠੇ ਹੋਏ, ਜਿੱਥੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ।
ਗੁਰਬਾਣੀ ਦੇ ਸ਼ਬਦ ਗੂੰਜ ਰਹੇ ਸਨ, "ਸਤਿਗੁਰ ਪੁਰਖ ਦਿਆਲ ਹੈ, ਜਿਸ ਨੂੰ ਦਿਆ ਸੱਦਾ।" ਅਮਰਜੀਤ ਸਿੰਘ ਨੇ ਅਰਦਾਸ ਕੀਤੀ, "ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਡੀ ਸੰਗਤ ਨੂੰ ਇੱਕ ਅਜਿਹਾ Gurudwara Sahib ਬਣਾਉਣ ਦੀ ਸ਼ਕਤੀ ਦਿਓ ਜੋ ਤੁਹਾਡੀ ਸਿੱਖੀ ਦੀ ਸ਼ਾਨ ਨੂੰ ਸਾਰੇ ਸੰਸਾਰ ਦੇ ਵਿੱਚ ਫੈਲਾਵੇ।" ਸੰਗਤ ਨੇ ਸਾਲਾਂ ਦੀ ਮਿਹਨਤ ਨਾਲ ਇੱਕ ਜ਼ਮੀਨ ਖਰੀਦ ਲਈ ਹੈ। ਇਹ ਜ਼ਮੀਨ ਸਨ ਬੋਨੀਫਾਚੋ ਦੇ ਵਿਚਕਾਰ ਸੀ, ਜਿੱਥੇ ਇੱਕ ਪੁਰਾਣੀ ਇਮਾਰਤ ਖੜ੍ਹੀ ਸੀ। ਪਰ ਇਹ ਸੁਪਨਾ ਆਸਾਨ ਨਹੀਂ ਸੀ। ਸਥਾਨਕ ਲੋਕਾਂ ਨੂੰ ਸਿੱਖੀ ਦੀ ਇਸ ਨਵੀਂ ਇਮਾਰਤ ਤੋਂ ਪਰੇਸ਼ਾਨੀ ਸੀ। ਇੱਕ ਸਥਾਨਕ ਆਗੂ ਮਾਰਕੋ ਰੋਸੀ ਨੇ ਸਥਾਨਕ ਲੋਕਾਂ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਉਸਨੇ ਕਿਹਾ ਕਿ ਇਹ ਸਿੱਖ ਸਾਡੇ ਸ਼ਹਿਰ ਦੀ ਸੱਭਿਅਤਾ ਨੂੰ ਬਦਲ ਦੇਣਗੇ, ਇਹ ਗੁਰਦੁਆਰਾ ਸਾਡੇ ਲਈ ਖਤਰਾ ਹੈ। ਸਥਾਨਕ ਪ੍ਰਸ਼ਾਸਨ ਨੇ ਵੀ ਇਮਾਰਤ ਦੀ ਇਜਾਜ਼ਤ ਰੋਕ ਦਿੱਤੀ। ਸੰਗਤ ਦੇ ਸਾਹਮਣੇ ਬੜੀ ਵੱਡੀ ਚੁਣੌਤੀ ਸੀ। ਸੰਗਤ ਦੇ ਅੰਦਰ ਵੀ ਇੱਕ ਤਣਾਅ ਪੈਦਾ ਹੋ ਗਿਆ। ਇੱਕ ਨੌਜਵਾਨ ਸਿੰਘ ਗੁਰਪ੍ਰੀਤ ਸਿੰਘ ਨੇ ਕਿਹਾ, "ਅਮਰਜੀਤ ਸਿੰਘ ਜੀ, ਸਾਨੂੰ ਇਹ ਜ਼ਮੀਨ ਵੇਚ ਦੇਣੀ ਚਾਹੀਦੀ ਹੈ। ਸਥਾਨਕ ਲੋਕ ਸਾਡੇ ਵਿਰੋਧੀ ਹਨ ਅਤੇ ਸਾਡੇ ਕੋਲ ਇੰਨੇ ਸਾਧਨ ਨਹੀਂ ਹਨ ਵੀ ਉਹਨਾਂ ਦਾ ਵਿਰੋਧ ਝੱਲ ਸਕੀਏ।" ਪਰ ਅਮਰਜੀਤ ਸਿੰਘ ਨੇ ਗੁਰਬਾਣੀ ਦਾ ਸ਼ਬਦ ਸੁਣਾਇਆ, "ਨਾਨਕ ਦੁਖੀਆ ਸਭ ਸੰਸਾਰ, ਮਨ ਵਸੈ ਸੋ ਨਿਰਮਲ ਨਾਰ।" ਉਸਨੇ ਕਿਹਾ, "ਗੁਰਪ੍ਰੀਤ ਸਿੰਘ, ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਡਰ ਨਹੀਂ ਰੱਖਣਾ। ਅਸੀਂ ਸਥਾਨਕ ਲੋਕਾਂ ਨੂੰ ਸਮਝਾਵਾਂਗੇ ਕਿ Gurudwara Sahib ਸੇਵਾ ਦਾ ਘਰ ਹੈ, ਨਾ ਕਿ ਕੋਈ ਖਤਰਾ।" ਸੰਗਤ ਨੇ ਫੈਸਲਾ ਕੀਤਾ ਕਿ ਉਹ ਸਥਾਨਕ ਲੋਕਾਂ ਨੂੰ ਗੁਰੂ ਦੇ ਲੰਗਰ ਨਾਲ ਜੋੜਨਗੇ। ਇੱਕ ਦਿਨ ਉਹਨਾਂ ਨੇ ਸਨ ਬੋਨੀਫਾਚੋ ਦੇ ਮੁੱਖ ਚੌਂਕ ਦੇ ਵਿੱਚ ਇੱਕ ਵਿਸ਼ਾਲ ਲੰਗਰ ਲਾਇਆ। ਔਰਤਾਂ ਨੇ ਸਵੇਰੇ 3 ਵਜੇ ਉੱਠ ਕੇ ਪ੍ਰਸ਼ਾਦੇ ਬਣਾਉਣੇ ਸ਼ੁਰੂ ਕਰ ਦਿੱਤੇ। ਗਰਮ ਤਵੇ ਤੇ ਪ੍ਰਸ਼ਾਦੇ ਸਿੱਕ ਰਹੇ ਸਨ ਅਤੇ ਹਵਾ ਦੇ ਵਿੱਚ ਘਿਓ ਦੀ ਖੁਸ਼ਬੂ ਫੈਲ ਰਹੀ ਸੀ। ਨੌਜਵਾਨ ਸਿੰਘਾਂ ਨੇ ਵੱਡੀਆਂ ਦੇਗਾਂ ਦੇ ਵਿੱਚ ਦਾਲ ਅਤੇ ਸਬਜ਼ੀ ਤਿਆਰ ਕੀਤੀ ਅਤੇ ਬੱਚਿਆਂ ਨੇ ਪਾਣੀ ਦੇ ਗਿਲਾਸ ਵਰਤਾਉਣ ਲਈ ਇੱਕ ਪੰਗਤ ਬਣਾਈ। ਸੰਗਤ ਨੇ ਸਥਾਨਕ ਲੋਕਾਂ ਨੂੰ ਸੱਦਾ ਦਿੱਤਾ, "ਆਓ, ਸਾਡੇ ਨਾਲ ਗੁਰੂ ਦਾ ਲੰਗਰ ਛਕੋ।" ਸਥਾਨਕ ਲੋਕ ਪਹਿਲਾਂ ਤਾਂ ਝਿਜਕੇ। ਉਹ ਸਿੱਖਾਂ ਦੀਆਂ ਪੱਗਾਂ ਅਤੇ ਦਾੜ੍ਹੀਆਂ ਨੂੰ ਬੜੇ ਅਜੀਬ ਨਜ਼ਰਾਂ ਨਾਲ ਦੇਖਦੇ। ਪਰ ਜਦੋਂ ਉਹਨਾਂ ਨੇ ਸੰਗਤ ਦੀ ਸੇਵਾ ਵੇਖੀ, ਕਿਵੇਂ ਸਿੰਘ ਆਪਣੇ ਹੱਥਾਂ ਨਾਲ ਰੋਟੀਆਂ ਪਰੋਸ ਰਹੇ ਹਨ, ਕਿਵੇਂ ਔਰਤਾਂ ਸਤਿਕਾਰ ਨਾਲ ਸਾਰਿਆਂ ਨੂੰ ਥੱਲੇ ਬਿਠਾ ਰਹੀਆਂ ਸੀ, ਤਾਂ ਉਹਨਾਂ ਦਾ ਦਿਲ ਵੀ ਪਿਘਲ ਗਿਆ। ਇੱਕ ਬਜ਼ੁਰਗ ਇਟਾਲੀਅਨ ਔਰਤ ਮਾਰੀਆ ਨੇ ਪ੍ਰਸ਼ਾਦਾ ਛਕ ਕੇ ਕਿਹਾ, "ਮੈਨੂੰ ਲੱਗਦਾ ਸੀ ਕਿ ਤੁਸੀਂ ਅਜਨਬੀ ਹੋ, ਪਰ ਅੱਜ ਮੈਂ ਵੇਖਿਆ ਕਿ ਤੁਸੀਂ ਤਾਂ ਸਾਡੇ ਆਪਣੇ ਹੋ। ਇਹ ਭੋਜਨ ਨਹੀਂ ਹੈ, ਇਹ ਤਾਂ ਪਿਆਰ ਲੱਗਦਾ ਹੈ।" ਇਸ ਲੰਗਰ ਨੇ ਸਥਾਨਕ ਲੋਕਾਂ ਦਾ ਦਿਲ ਜਿੱਤ ਲਿਆ। ਪ੍ਰਸ਼ਾਸਨ ਨੇ ਵੀ Gurudwara Sahib ਦੀ ਇਮਾਰਤ ਦੀ ਇਜਾਜ਼ਤ ਦਿੱਤੀ। ਸੰਗਤ ਨੇ ਗੁਰਦੁਆਰੇ ਦੀ ਉਸਾਰੀ ਪੂਰੀ ਕੀਤੀ। ਸਫੇਦ ਸੰਗਮਰਮਰ ਦੀਆਂ ਦੀਵਾਰਾਂ, ਸੁਨਹਿਰੀ ਗੁੰਬਦ ਅਤੇ ਬੜਾ ਉੱਚਾ ਨਿਸ਼ਾਨ ਸਾਹਿਬ। ਪਰ ਅਮਰਜੀਤ ਦੇ ਦਿਲ ਵਿੱਚ ਇੱਕ ਵੱਡਾ ਸੁਪਨਾ ਸੀ। ਉਸਨੇ ਸੰਗਤ ਨੂੰ ਕਿਹਾ, "ਸਾਡਾ Gurudwara Sahib ਸਿਰਫ ਸਿੱਖਾਂ ਲਈ ਨਹੀਂ ਹੈ, ਸਗੋਂ ਸਾਰੇ ਸੰਸਾਰ ਲਈ ਸੇਵਾ ਦਾ ਕੇਂਦਰ ਬਣੇਗਾ।" ਪਰ ਸਥਾਨਕ ਲੋਕ ਹਜੇ ਵੀ ਸਾਨੂੰ ਪੂਰੀ ਤਰ੍ਹਾਂ ਨਹੀਂ ਸਮਝਦੇ। ਸਾਨੂੰ ਇੱਕ ਅਜਿਹਾ ਕੰਮ ਕਰਨਾ ਚਾਹੀਦਾ ਹੈ ਜੋ ਸਾਰੇ ਸੰਸਾਰ ਨੂੰ ਦਿਖਾਵੇ ਕਿ ਸਿੱਖੀ ਸਮਾਨਤਾ ਅਤੇ ਏਕਤਾ ਦਾ ਧਰਮ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਅਸੀਂ ਇਸ ਦੇ ਉਦਘਾਟਨ ਦੇ ਵਿੱਚ ਕਿਸੇ ਵੱਡੇ ਬੰਦੇ, ਜਿਵੇਂ ਕਿ ਰੋਮ ਦੇ ਪੋਪ ਨੂੰ ਸੱਦਿਆ ਜਾਵੇ। ਜੋ ਪੋਪ ਸਾਡੇ ਨਾਲ ਲੰਗਰ ਛਕੇ ਤਾਂ ਸਥਾਨਕ ਲੋਕ ਵੀ ਸਾਨੂੰ ਆਪਣੇ ਭੈਣ ਭਰਾ ਸਮਝਣਗੇ ਅਤੇ ਸਿੱਖੀ ਦਾ ਸੁਨੇਹਾ ਸਰਬੱਤ ਦਾ ਭਲਾ ਸਾਰੇ ਸੰਸਾਰ ਤੱਕ ਪਹੁੰਚ ਜਾਵੇਗਾ। ਸੰਗਤ ਦੇ ਵਿੱਚ ਪਹਿਲਾਂ ਤਾਂ ਸੰਨਾਟਾ ਛਾ ਗਿਆ। ਇੱਕ ਬਜ਼ੁਰਗ ਸਰਦਾਰ ਜੀ ਭਾਈ ਗੁਰਮੀਤ ਸਿੰਘ ਨੇ ਕਿਹਾ, "ਉਹ ਅਮਰਜੀਤ ਸਿੰਘ, ਇਹ ਸੁਪਨਾ ਤਾਂ ਤੇਰਾ ਬਹੁਤ ਵੱਡਾ ਹੈ। ਪੋਪ ਤਾਂ ਚਰਚ ਦਾ ਸਭ ਤੋਂ ਵੱਡਾ ਆਗੂ ਹੈ, ਉਹ ਸਾਡੇ ਗੁਰਦੁਆਰੇ ਦੇ ਵਿੱਚ ਉਦਘਾਟਨ ਕਰਨ ਕਿਉਂ ਆਵੇਗਾ ਅਤੇ ਕੀ ਸਾਡੇ ਸਿੱਖ ਇਸ ਤੇ ਇਤਰਾਜ਼ ਨਾ ਕਰਨਗੇ?" ਅਮਰਜੀਤ ਸਿੰਘ ਨੇ ਗੁਰਬਾਣੀ ਦਾ ਸ਼ਬਦ ਸੁਣਾਇਆ, "ਜਿਸਨੋ ਕਿਰਪਾ ਧਾਰੇ ਸੁਖ ਸੰਪਤ ਘਰ ਆਵੈ।" ਉਸਨੇ ਕਿਹਾ, "ਜੇ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਸਭ ਸੰਭਵ ਹੈ। ਅਸੀਂ ਸੱਚੇ ਦਿਲ ਨਾਲ ਸੱਦਾ ਦੇਵਾਂਗੇ ਅਤੇ ਗੁਰੂ ਸਾਹਿਬ ਸਾਡੀ ਸੇਵਾ ਨੂੰ ਪੂਰਾ ਕਰਨਗੇ।" ਸੰਗਤ ਨੇ ਰੋਮ ਦੇ ਵੈਟੀਕਨ ਸਿਟੀ ਵਿੱਚ ਪੋਪ ਨੂੰ ਇੱਕ ਸਤਿਕਾਰਪੂਰਵਕ ਸੱਦਾ ਭੇਜਿਆ। ਸੱਦੇ ਦੇ ਵਿੱਚ ਲਿਖਿਆ ਸੀ, "ਸਤਿਕਾਰਯੋਗ ਪੋਪ ਸਾਹਿਬ, ਅਸੀਂ ਸਿੱਖ ਸੰਗਤ ਸਨ ਬੋਨੀਫਾਚੋ ਵਿੱਚ ਆਪਣੇ ਨਵੇਂ Gurudwara Sahib ਦਾ ਉਦਘਾਟਨ ਕਰ ਰਹੇ ਹਾਂ। ਅਸੀਂ ਤੁਹਾਨੂੰ ਸਾਡੇ ਨਾਲ ਗੁਰੂ ਦਾ ਲੰਗਰ ਛਕਣ ਲਈ ਅਤੇ ਸੇਵਾ ਦੇ ਵਿੱਚ ਸ਼ਾਮਲ ਹੋਣ ਦੀ ਬੇਨਤੀ ਕਰਦੇ ਹਾਂ।" ਸੰਗਤ ਨੇ ਇਸ ਸੱਦੇ ਨੂੰ ਇੱਕ ਸੁਨਹਿਰੀ ਪੱਤਰ ਤੇ ਲਿਖਿਆ ਅਤੇ ਉਸ ਨੂੰ ਗੁਲਾਬ ਦੀਆਂ ਪੱਤੀਆਂ ਨਾਲ ਸਜਾਇਆ। ਹਫ਼ਤੇ ਬੀਤ ਗਏ, ਪਰ ਵੈਟੀਕਨ ਸਿਟੀ ਤੋਂ ਕੋਈ ਵੀ ਜਵਾਬ ਨਾ ਆਇਆ। ਸੰਗਤ ਵਿੱਚ ਵੱਡਾ ਸਸਪੈਂਸ ਬਣ ਗਿਆ ਕਿ ਪੋਪ ਸਾਡਾ ਸੱਦਾ ਸਵੀਕਾਰ ਵੀ ਕਰੇਗਾ? ਜੇ ਉਹ ਨਾ ਆਇਆ ਤਾਂ ਸਾਡੀ ਸਾਰੀ ਮਿਹਨਤ ਵਿਅਰਥ ਜਾਵੇਗੀ। ਇਹ ਸਸਪੈਂਸ ਦੇ ਵਿਚਕਾਰ ਮਾਰਕੋ ਰੋਸੀ ਨੇ ਸਥਾਨਕ ਲੋਕਾਂ ਨੂੰ ਫਿਰ ਤੋਂ ਭੜਕਾਉਣਾ ਸ਼ੁਰੂ ਕਰ ਦਿੱਤਾ। ਉਸ ਨੇ ਇੱਕ ਵੱਡੀ ਮੀਟਿੰਗ ਬੁਲਾਈ। "ਸਿੱਖ ਲੋਕ ਸਾਡੇ ਸ਼ਹਿਰ ਦੇ ਵਿੱਚ ਵੱਡਾ ਸਮਾਗਮ ਕਰ ਰਹੇ ਹਨ। ਉਹ ਕਿਸੇ ਵੱਡੇ ਆਗੂ ਨੂੰ ਸੱਦ ਰਹੇ ਹਨ। ਸਾਨੂੰ ਇਸ ਨੂੰ ਰੋਕਣਾ ਹੈ।" ਸਥਾਨਕ ਲੋਕਾਂ ਨੇ ਫੈਸਲਾ ਕੀਤਾ ਕਿ ਉਹ ਉਦਘਾਟਨ ਦੇ ਦਿਨ ਗੁਰਦੁਆਰੇ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਨਗੇ। ਐਸੇ ਹੀ ਸਮੇਂ ਦੇ ਵਿੱਚ ਵੈਟੀਕਨ ਤੋਂ ਜਵਾਬ ਆਉਂਦਾ ਹੈ। ਪੋਪ ਦੇ ਸੈਕਟਰੀ ਨੇ ਲਿਖਿਆ, "ਸਤਿਕਾਰਯੋਗ ਸਿੱਖ ਸੰਗਤ, ਪੋਪ ਸਾਹਿਬ ਨੇ ਤੁਹਾਡਾ ਸੱਦਾ ਪੜ੍ਹਿਆ ਹੈ, ਪਰ ਉਹ ਇਸ ਸਮਾਗਮ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਉਹਨਾਂ ਦਾ ਸਮਾਂ ਪਹਿਲਾਂ ਤੋਂ ਬੜਾ ਨਿਰਧਾਰਿਤ ਹੈ ਅਤੇ ਉਹ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਜੋ ਕਿ ਈਸਾਈਅਤ ਤੋਂ ਪਰੇ ਹੋਣ। ਤੁਹਾਡਾ ਧਰਮ ਸਾਡੇ ਨਾਲ ਨਹੀਂ ਮਿਲਦਾ, ਇਸ ਲਈ ਅਸੀਂ ਮਾਫੀ ਚਾਹੁੰਦੇ ਹਾਂ, ਅਸੀਂ ਨਹੀਂ ਆ ਸਕਦੇ।" ਸੰਗਤ ਦੇ ਚਿਹਰੇ ਤੇ ਨਿਰਾਸ਼ਾ ਛਾ ਗਈ। ਅਮਰਜੀਤ ਸਿੰਘ ਨੇ ਸੰਗਤ ਨੂੰ ਇਕੱਠਿਆ ਕੀਤਾ ਅਤੇ ਅਰਦਾਸ ਕੀਤੀ, "ਹੇ ਵਾਹਿਗੁਰੂ ਜੀ, ਸਾਡੀ ਸੇਵਾ ਨੂੰ ਪੂਰਾ ਕਰੋ, ਸਾਡੇ ਇਸ ਸੁਪਨੇ ਨੂੰ ਸੱਚ ਕਰਕੇ ਦਿਖਾਓ।" ਉਸਨੇ ਸੰਗਤ ਨੂੰ ਕਿਹਾ, "ਅਸੀਂ ਹਾਰ ਨਹੀਂ ਮੰਨਣੀ। ਸਾਨੂੰ ਪੋਪ ਨੂੰ ਸਿੱਖੀ ਦੀ ਸੇਵਾ ਅਤੇ ਗੁਰੂ ਨਾਨਕ ਦੇਵ ਜੀ ਦੇ ਸੁਨੇਹੇ ਬਾਰੇ ਦੱਸਣਾ ਚਾਹੀਦਾ ਹੈ।" ਅਮਰਜੀਤ ਸਿੰਘ ਨੇ ਇਸ ਕੰਮ ਦੇ ਲਈ ਸੰਗਤ ਦੇ ਇੱਕ ਨੌਜਵਾਨ ਸਿੰਘ ਸ਼ਮਸ਼ੇਰ ਸਿੰਘ ਨੂੰ ਚੁਣਿਆ। ਸ਼ਮਸ਼ੇਰ 28 ਸਾਲ ਦਾ ਨੌਜਵਾਨ ਸੀ, ਜੋ Italy ਦੀ ਇੱਕ ਯੂਨੀਵਰਸਿਟੀ ਵਿੱਚ ਇਤਿਹਾਸ ਦਾ ਵਿਦਿਆਰਥੀ ਸੀ। ਉਸ ਦੀ ਸਾਫ਼ ਨੀਲੀ ਦਸਤਾਰ, ਚਮਕਦੀਆਂ ਅੱਖਾਂ ਅਤੇ ਗੁਰਬਾਣੀ ਪੜ੍ਹਨ ਦਾ ਸ਼ੌਂਕ ਸੰਗਤ ਦੇ ਵਿੱਚ ਮਸ਼ਹੂਰ ਸੀ। ਸ਼ਮਸ਼ੇਰ ਨੂੰ ਇਟਾਲੀਅਨ ਅਤੇ ਅੰਗਰੇਜ਼ੀ ਭਾਸ਼ਾ ਦੀ ਚੰਗੀ ਜਾਣਕਾਰੀ ਸੀ ਅਤੇ ਉਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵੀ ਬੜਾ ਡੂੰਘਾ ਗਿਆਨ ਸੀ। ਅਮਰਜੀਤ ਸਿੰਘ ਨੇ ਸ਼ਮਸ਼ੇਰ ਨੂੰ ਕਿਹਾ, "ਸ਼ਮਸ਼ੇਰ ਸਿੰਘ, ਤੇਰੇ ਤੇ ਵੱਡੀ ਜ਼ਿੰਮੇਵਾਰੀ ਹੈ। ਤੈਨੂੰ ਵੈਟੀਕਨ ਜਾ ਕੇ ਪੋਪ ਨੂੰ ਸਿੱਖੀ ਦਾ ਸੁਨੇਹਾ ਦੇਣਾ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਉਹਨਾਂ ਤੱਕ ਪਹੁੰਚਾਉਣਾ ਹੈ। ਸ਼ਮਸ਼ੇਰ ਨੇ ਇਹ ਜ਼ਿੰਮੇਵਾਰੀ ਸਵੀਕਾਰ ਕੀਤੀ। ਉਸਨੇ ਗੁਰਦੁਆਰੇ ਦੇ ਵਿੱਚ ਅਰਦਾਸ ਕੀਤੀ, "ਹੇ ਸਤਿਗੁਰੂ ਜੀ, ਮੇਰੀ ਇਸ ਸੇਵਾ ਨੂੰ ਪੂਰਾ ਕਰੋ, ਮੇਰੇ ਸ਼ਬਦਾਂ ਦੇ ਵਿੱਚ ਤੁਹਾਡੀ ਬਾਣੀ ਦੀ ਰੋਸ਼ਨੀ ਭਰ ਦਿਓ।" ਸ਼ਮਸ਼ੇਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਝ ਸ਼ਬਦਾਂ ਨੂੰ ਇਟਾਲੀਅਨ ਦੇ ਵਿੱਚ ਅਨੁਵਾਦ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਵੇਂ ਇੱਕ ਓੰਕਾਰ ਸਤਨਾਮ ਨੂੰ ਇਟਾਲੀਅਨ ਦੇ ਵਿੱਚ ਲਿਖਿਆ। ਉਸਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਵੇਂ ਇੱਕ ਓੰਕਾਰ ਸਤਨਾਮ ਨੂੰ ਅੰਗਰੇਜ਼ੀ ਅਤੇ ਇਟਾਲੀਅਨ ਦੇ ਵਿੱਚ ਲਿਖਿਆ। There is one universal creator whose name is truth. ਉਸਨੇ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦੀ ਸਾਰੀ ਇਤਿਹਾਸ ਨੂੰ ਇੱਕ ਛੋਟੀ ਜਿਹੀ ਕਿਤਾਬ ਦੇ ਰੂਪ ਦੇ ਵਿੱਚ ਤਿਆਰ ਕੀਤਾ। ਉਸਨੇ ਲਿਖਿਆ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਸਾਰੇ ਸੰਸਾਰ ਨੂੰ ਇੱਕ ਪਵਿੱਤਰ ਮੰਨਿਆ, ਕਿਵੇਂ ਉਹਨਾਂ ਨੇ ਜਾਤ ਪਾਤ, ਧਰਮ ਅਤੇ ਅਮੀਰ ਗਰੀਬ ਦੇ ਭੇਦ ਨੂੰ ਖਤਮ ਕਰ ਦਿੱਤਾ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀ ਗੱਲ ਲਿਖੀ, ਜਿਨ੍ਹਾਂ ਨੇ ਸੱਚ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਦੀ ਗੱਲ ਕੀਤੀ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਸਮਾਨਤਾ ਦਾ ਸੁਨੇਹਾ ਦਿੱਤਾ। ਸ਼ਮਸ਼ੇਰ ਸਿੰਘ ਵੈਟੀਕਨ ਸਿਟੀ ਪਹੁੰਚਿਆ। ਉਸ ਦੇ ਹੱਥ ਦੇ ਵਿੱਚ ਉਹ ਕਿਤਾਬ ਸੀ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਸਿੱਖੀ ਦਾ ਇਤਿਹਾਸ ਲਿਖਿਆ ਸੀ। ਉਸਨੇ ਪੋਪ ਦੇ ਸੈਕਟਰੀ ਨੂੰ ਮਿਲਣ ਦੀ ਬੇਨਤੀ ਕੀਤੀ। ਸੈਕਟਰੀ ਨੇ ਪਹਿਲਾਂ ਤਾਂ ਮਨਾ ਕਰ ਦਿੱਤਾ। ਉਸਨੇ ਕਿਹਾ, "ਪੋਪ ਸਾਹਿਬ ਬਹੁਤ ਵਿਅਸਤ ਹਨ, ਉਹ ਤੁਹਾਨੂੰ ਨਹੀਂ ਮਿਲ ਸਕਦੇ।" ਲੇਕਿਨ ਸ਼ਮਸ਼ੇਰ ਨੇ ਇੱਕ ਦਿਨ, ਦੋ ਦਿਨ, ਤਿੰਨ ਦਿਨ ਵੈਟੀਕਨ ਦੇ ਬਾਹਰ ਇੰਤਜ਼ਾਰ ਕੀਤਾ। ਉਸਨੇ ਸਵੇਰੇ ਸ਼ਾਮ ਅਰਦਾਸ ਕੀਤੀ, "ਹੇ ਵਾਹਿਗੁਰੂ ਜੀ, ਮੇਰੀ ਇਸ ਸੇਵਾ ਨੂੰ ਪੂਰਾ ਕਰੋ।" ਚੌਥੇ ਦਿਨ ਸੈਕਟਰੀ ਨੇ ਸ਼ਮਸ਼ੇਰ ਦੀ ਲਗਨ ਦੇਖੀ। ਉਸਨੇ ਸ਼ਮਸ਼ੇਰ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਸਿੰਘ ਨੇ ਸੈਕਟਰੀ ਨੂੰ ਆਪਣੀ ਕਿਤਾਬ ਦਿੱਤੀ ਅਤੇ ਕਿਹਾ, "ਕਿਰਪਾ ਕਰਕੇ ਇਹ ਪੋਪ ਸਾਹਿਬ ਨੂੰ ਦਿਖਾਓ, ਇਹ ਸਾਡੇ ਗੁਰੂ ਦੀ ਸਿੱਖੀ ਦਾ ਸੁਨੇਹਾ ਹੈ।" ਸੈਕਟਰੀ ਨੇ ਕਿਤਾਬ ਪੋਪ ਨੂੰ ਦੇ ਦਿੱਤੀ। ਪੋਪ ਨੇ ਉਸ ਨੂੰ ਪੜ੍ਹਿਆ। ਉਸਨੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਪੜ੍ਹੇ, "ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।" ਉਸਨੇ ਗੁਰੂ ਦੇ ਲੰਗਰ ਦੀ ਪਰੰਪਰਾ ਬਾਰੇ ਪੜ੍ਹਿਆ, ਕਿਵੇਂ ਸਿੱਖ ਸਾਰਿਆਂ ਨੂੰ ਥੱਲੇ ਬਿਠਾ ਕੇ ਲੰਗਰ ਛਕਾਉਂਦੇ ਹਨ, ਚਾਹੇ ਉਹ ਕਿੰਨਾ ਹੀ ਵੱਡਾ ਰਾਜਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਕਿੰਨਾ ਹੀ ਗਰੀਬ ਕਿਉਂ ਨਾ ਹੋਵੇ। ਪੋਪ ਦੇ ਦਿਲ ਦੇ ਵਿੱਚ ਇੱਕ ਗਹਿਰੀ ਛਾਪ ਪਈ। ਉਸਨੇ ਸ਼ਮਸ਼ੇਰ ਨੂੰ ਮਿਲਣ ਲਈ ਬੁਲਾਇਆ। ਸ਼ਮਸ਼ੇਰ ਪੋਪ ਦੇ ਸਾਹਮਣੇ ਖੜ੍ਹਾ ਸੀ। ਉਸ ਦੀ ਨੀਲੀ ਦਸਤਾਰ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਹੀ ਸੀ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਗੁਰਬਾਣੀ ਦੀ ਰੋਸ਼ਨੀ ਸਾਫ਼ ਦਿਖਾਈ ਦੇ ਰਹੀ ਸੀ।
ਉਸ ਦੀ ਦਾੜ੍ਹੀ ਦੇ ਵਿੱਚ ਇੱਕ ਦੋ ਚਿੱਟੇ ਵਾਲ ਵੀ ਸਨ, ਜੋ ਉਸ ਦੀ ਨੌਜਵਾਨ ਉਮਰ ਦੇ ਨਾਲ-ਨਾਲ ਉਸ ਦੀ ਗੰਭੀਰਤਾ ਨੂੰ ਦਰਸਾ ਰਹੇ ਸਨ। ਪੋਪ ਨੇ ਸ਼ਮਸ਼ੇਰ ਨੂੰ ਧਿਆਨ ਨਾਲ ਦੇਖਿਆ। ਉਸ ਦੇ ਚਿਹਰੇ ਤੇ ਇੱਕ ਸ਼ਾਂਤ ਮੁਸਕਰਾਹਟ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਗਹਿਰੀ ਉਤਸੁਕਤਾ। ਪੋਪ ਨੇ ਸ਼ਮਸ਼ੇਰ ਨੂੰ ਕਿਹਾ, "ਮੈਂ ਤੁਹਾਡੀ ਸਿੱਖੀ ਦਾ ਸੁਨੇਹਾ ਪੜ੍ਹਿਆ। ਤੁਹਾਡੇ ਗੁਰੂ ਨਾਨਕ ਦੇ ਸ਼ਬਦ "ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ", ਇਹ ਮੇਰੇ ਦਿਲ ਨੂੰ ਛੂਹ ਗਏ। ਮੈਂ ਸਮਝ ਗਿਆ ਹਾਂ ਕਿ ਤੁਹਾਡਾ ਧਰਮ ਕੋਈ ਖਤਰਾ ਨਹੀਂ ਹੈ। ਤੁਹਾਡਾ ਧਰਮ ਤਾਂ ਸੰਸਾਰ ਨੂੰ ਪਰਿਵਾਰ ਮੰਨਦਾ ਹੈ। ਮੈਂ ਵੀ ਇਹੀ ਚਾਹੁੰਦਾ ਹਾਂ ਕਿ ਸਾਰੇ ਧਰਮ ਇੱਕ ਹੋ ਕੇ ਰਹਿਣ, ਸੰਸਾਰ ਦੇ ਵਿੱਚ ਚੱਲ ਰਹੀਆਂ ਧਰਮ ਦੇ ਨਾਮ ਤੇ ਜੰਗਾਂ ਖਤਮ ਹੋ ਜਾਣ। ਪਰ ਮੈਂ ਇੱਕ ਗੱਲ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਗੁਰਦੁਆਰੇ ਦੇ ਉਦਘਾਟਨ ਦੇ ਵਿੱਚ ਸੱਦਣਾ ਹੀ ਕਿਉਂ ਚਾਹੁੰਦੇ ਹੋ? ਤੁਹਾਡੇ ਕੋਲ ਆਪਣੇ ਧਰਮ ਦੇ ਪ੍ਰਚਾਰਕ ਕਿੰਨੇ ਜ਼ਿਆਦਾ ਹਨ, ਉਹਨਾਂ ਨੂੰ ਸੱਦ ਲਿਓ। ਮੇਰੀ ਤੁਹਾਨੂੰ ਕੀ ਲੋੜ ਹੈ? ਸ਼ਮਸ਼ੇਰ ਨੇ ਇੱਕ ਡੂੰਘਾ ਸਾਹ ਲਿਆ। ਉਸ ਦੇ ਦਿਲ ਦੇ ਵਿੱਚ ਗੁਰਬਾਣੀ ਦੇ ਸ਼ਬਦ ਗੂੰਜ ਰਹੇ ਸਨ, ਨਿਰਭਉ ਨਿਰਵੈਰ। ਉਸ ਨੇ ਸਤਿਕਾਰ ਨਾਲ ਸਿਰ ਚੁੱਕਿਆ ਅਤੇ ਕਿਹਾ, "ਸਤਿਕਾਰਯੋਗ ਪੋਪ ਸਾਹਿਬ, ਸਾਡੀ ਸੰਗਤ ਸਨ ਬੋਨੀਫਾਚੋ ਦੇ ਵਿੱਚ ਬਹੁਤ ਘੱਟ ਹੈ। ਸਥਾਨਕ ਲੋਕ ਸਾਨੂੰ ਅਜਨਬੀ ਸਮਝਦੇ ਹਨ। ਸਾਡੀ ਦਸਤਾਰ, ਸਾਡੀ ਦਾੜ੍ਹੀ ਅਤੇ ਸਾਡੇ ਪੰਜ ਕਕਾਰ ਉਹਨਾਂ ਲਈ ਬੜੇ ਅਜੀਬ ਹਨ। ਉਹ ਸਾਨੂੰ ਸਵੀਕਾਰ ਨਹੀਂ ਕਰਦੇ। ਪਰ ਸਾਡੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਹੈ ਕਿ ਸਾਰੇ ਸੰਸਾਰ ਨੂੰ ਇੱਕ ਸਮਾਨ ਸਮਝੋ। ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਸਾਡੇ Gurudwara Sahib ਦੇ ਉਦਘਾਟਨ ਦੇ ਵਿੱਚ ਸ਼ਾਮਲ ਹੋਵੋ, ਤਾਂ ਸਾਡੇ ਨਾਲ ਗੁਰੂ ਦਾ ਲੰਗਰ ਛਕੋ, ਤਾਂ ਸਥਾਨਕ ਲੋਕ ਸਮਝ ਜਾਣਗੇ ਕਿ ਸਿੱਖੀ ਨਫ਼ਰਤ ਦਾ ਨਹੀਂ, ਸਗੋਂ ਪਿਆਰ ਅਤੇ ਸਮਾਨਤਾ ਦਾ ਧਰਮ ਹੈ। ਤੁਹਾਡੀ ਮੌਜੂਦਗੀ ਸਿੱਖਾਂ ਦੇ ਸੁਨੇਹਿਆਂ ਨੂੰ ਸਾਰੇ ਸੰਸਾਰ ਤੱਕ ਪਹੁੰਚਾ ਸਕਦੀ ਹੈ। ਸਰਬੱਤ ਦਾ ਭਲਾ।" ਪੋਪ ਨੇ ਸ਼ਮਸ਼ੇਰ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਸ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ, ਜਿਵੇਂ ਉਹ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਨੂੰ ਆਪਣੇ ਦਿਲ ਦੇ ਵਿੱਚ ਮਹਿਸੂਸ ਕਰ ਰਿਹਾ ਹੋਵੇ। ਇੱਕ ਲੰਬਾ ਸੰਨਾਟਾ ਛਾਇਆ ਰਿਹਾ। ਸ਼ਮਸ਼ੇਰ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਕਿ ਪੋਪ ਸਾਡਾ ਸੱਦਾ ਸਵੀਕਾਰ ਕਰਨਗੇ ਜਾਂ ਨਹੀਂ, ਤਾਂ ਸੰਗਤ ਦਾ ਸੁਪਨਾ ਅਧੂਰਾ ਰਹਿ ਜਾਵੇਗਾ। ਇਸ ਸਸਪੈਂਸ ਦੇ ਵਿਚਕਾਰ ਪੋਪ ਨੇ ਅੱਖਾਂ ਖੋਲ੍ਹੀਆਂ ਅਤੇ ਮੁਸਕਰਾਉਂਦਿਆਂ ਕਿਹਾ, "ਮੈਂ ਤੁਹਾਡੇ Gurudwara Sahib ਦੇ ਉਦਘਾਟਨ ਦੇ ਵਿੱਚ ਸ਼ਾਮਲ ਹੋਵਾਂਗਾ। ਮੈਂ ਵੇਖਣਾ ਚਾਹੁੰਦਾ ਹਾਂ ਕਿ ਤੁਹਾਡੇ ਗੁਰੂ ਦਾ ਲੰਗਰ ਕਿਵੇਂ ਸਾਰੇ ਸੰਸਾਰ ਨੂੰ ਜੋੜਦਾ ਹੈ। ਕੀ ਤੁਹਾਡੇ ਦਾਅਵੇ ਖੋਖਲੇ ਤਾਂ ਨਹੀਂ ਹਨ?" ਸ਼ਮਸ਼ੇਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਸ਼ਮਸ਼ੇਰ ਨੇ ਪੋਪ ਦਾ ਸਤਿਕਾਰ ਕੀਤਾ ਅਤੇ ਵਾਪਸ ਸਨ ਬੋਨੀਫਾਚੋ ਦੇ ਵਿੱਚ ਪਹੁੰਚ ਗਿਆ। ਉਸਨੇ ਸੰਗਤ ਨੂੰ ਇੱਕ ਖੁਸ਼ਖਬਰੀ ਦਿੱਤੀ। ਸੰਗਤ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਹਨਾਂ ਨੇ ਅਰਦਾਸ ਕੀਤੀ, "ਹੇ ਵਾਹਿਗੁਰੂ ਜੀ, ਸਾਡੀ ਸੇਵਾ ਨੂੰ ਪੂਰਾ ਕਰਨ ਦਾ ਧੰਨਵਾਦ।" ਉਦਘਾਟਨ ਦਾ ਦਿਨ ਨੇੜੇ ਆ ਗਿਆ। ਸੰਗਤ ਨੇ Gurudwara Sahib ਨੂੰ ਸਜਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਸਫੇਦ ਸੰਗਮਰਮਰ ਦੀਆਂ ਦੀਵਾਰਾਂ ਨੂੰ ਗੇਂਦੇ ਅਤੇ ਗੁਲਾਬ ਦੇ ਫੁੱਲਾਂ ਨਾਲ ਸਜਾਇਆ ਗਿਆ। ਨਿਸ਼ਾਨ ਸਾਹਿਬ ਦੀ ਸੁਰਮਈ ਚੋਲੇ ਨੂੰ ਨਵਾਂ ਕੀਤਾ ਗਿਆ ਅਤੇ ਉਸ ਦੀ ਚਮਕ ਦੂਰ ਤੱਕ ਦਿਖਾਈ ਦੇ ਰਹੀ ਸੀ। ਲੰਗਰ ਦੀ ਤਿਆਰੀ ਵੀ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੀ ਗਈ। ਸੰਗਤ ਦੀਆਂ ਔਰਤਾਂ ਨੇ ਇੱਕ ਹਫ਼ਤੇ ਪਹਿਲਾਂ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਵੱਡੀਆਂ ਦੇਗਾਂ ਵਿੱਚ ਦਾਲ ਅਤੇ ਸਬਜ਼ੀ ਤਿਆਰ ਕੀਤੀ ਜਾ ਰਹੀ ਸੀ ਅਤੇ ਖੀਰ ਦੀ ਮਿੱਠੀ ਖੁਸ਼ਬੂ ਸਾਰੇ ਮਾਹੌਲ ਨੂੰ ਮਹਿਕਾਉਣ ਲੱਗ ਰਹੀ ਸੀ। ਪਰ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਇੱਕ ਅਣਕਿਆਸੀ ਖਤਰਾ ਸੰਗਤ ਦੇ ਸਾਹਮਣੇ ਖੜ੍ਹਾ ਹੋ ਗਿਆ। ਮਾਰਕੋ ਰੋਸੀ, ਜਿਸ ਨੇ ਸਥਾਨਕ ਲੋਕਾਂ ਨੂੰ ਸਿੱਖ ਸੰਗਤ ਦੇ ਵਿਰੁੱਧ ਭੜਕਾਇਆ ਸੀ, ਉਸ ਨੇ ਖਤਰਨਾਕ ਯੋਜਨਾ ਬਣਾਈ। ਉਸ ਨੇ ਆਪਣੇ ਸਾਥੀਆਂ ਨੂੰ ਕਿਹਾ, ਜੇ ਪੋਪ ਸਿੱਖਾਂ ਦੇ ਗੁਰਦੁਆਰੇ ਦੇ ਵਿੱਚ ਗਿਆ ਨਾ, ਤਾਂ ਸਾਡੇ ਸ਼ਹਿਰ ਦੀ ਪ੍ਰਤਿਸ਼ਠਾ ਖਤਰੇ ਦੇ ਵਿੱਚ ਪੈ ਸਕਦੀ ਹੈ। ਸਾਨੂੰ ਇਸ ਸਮਾਗਮ ਨੂੰ ਰੋਕਣਾ ਹੀ ਪਵੇਗਾ। ਉਸ ਨੇ ਉਦਘਾਟਨ ਦੇ ਦਿਨ ਗੁਰਦੁਆਰੇ ਦੇ ਬਾਹਰ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ। ਸਥਾਨਕ ਲੋਕਾਂ ਨੂੰ ਭੜਕਾਉਣ ਦੇ ਲਈ ਉਸ ਨੇ ਅਫਵਾਹਾਂ ਫੈਲਾਈਆਂ, ਸਿੱਖ ਲੋਕ ਸਾਡੇ ਸ਼ਹਿਰ ਨੂੰ ਬਦਲ ਦੇਣਗੇ, ਉਹ ਸਾਡੇ ਸੱਭਿਆਚਾਰ ਨੂੰ ਖਤਮ ਕਰ ਦੇਣਗੇ। ਸੰਗਤਾਂ ਨੂੰ ਇਸ ਯੋਜਨਾ ਦੀ ਭਿਣਕ ਪੈ ਗਈ। ਇੱਕ ਨੌਜਵਾਨ ਸਿੰਘ ਜਸਪ੍ਰੀਤ ਸਿੰਘ ਨੇ ਅਮਰਜੀਤ ਸਿੰਘ ਨੂੰ ਦੱਸਿਆ, ਸਰਦਾਰ ਜੀ, ਮਾਰਕੋ ਰੋਸੀ ਉਦਘਾਟਨ ਦੇ ਦਿਨ ਗੁਰਦੁਆਰੇ ਦੇ ਬਾਹਰ ਹਮਲਾ ਕਰਨ ਦੀ ਯੋਜਨਾ ਬਣਾ ਰਿਹਾ ਹੈ। ਸਾਨੂੰ ਕੁਝ ਨਾ ਕੁਝ ਤਾਂ ਕਰਨਾ ਪਵੇਗਾ। ਅਮਰਜੀਤ ਸਿੰਘ ਨੇ ਸੰਗਤ ਨੂੰ ਇਕੱਠਿਆਂ ਕੀਤਾ। ਉਸਨੇ ਗੁਰਬਾਣੀ ਦਾ ਸ਼ਬਦ ਸੁਣਾਇਆ, ਜਿਸ ਨੂੰ ਤੂੰ ਜਪਾਵੈ ਸੋ ਜਪੈ, ਸਭ ਕੁਝ ਤੁਝ ਹੀ ਪਾਸ। ਉਸਨੇ ਕਿਹਾ, ਸਾਡੇ ਗੁਰੂ ਸਾਹਿਬ ਸਾਡੀ ਰੱਖਿਆ ਕਰਨਗੇ, ਅਸੀਂ ਸ਼ਾਂਤੀ ਨਾਲ ਆਪਣਾ ਸਮਾਗਮ ਕਰਾਂਗੇ। ਜੇ ਸਥਾਨਕ ਲੋਕ ਵਿਰੋਧ ਕਰਦੇ ਹਨ ਨਾ, ਤਾਂ ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ। ਚਲੋ, ਦਿਨ ਬੀਤ ਗਿਆ, ਉਦਘਾਟਨ ਦਾ ਦਿਨ ਆ ਗਿਆ। ਪੋਪ ਦੀ ਆਮਦ ਨੇ ਸੰਗਤਾਂ ਦੀਆਂ ਉਮੀਦਾਂ ਨੂੰ ਨਵੀਂ ਉਡਾਨ ਦਿੱਤੀ। ਪਰ ਜਦੋਂ ਸਥਾਨਕ ਲੋਕਾਂ ਨੇ ਗੁਰਦੁਆਰੇ ਦੇ ਬਾਹਰ ਪੱਥਰ ਸਿੱਟਣੇ ਸ਼ੁਰੂ ਕਰ ਦਿੱਤੇ ਨਾ, ਤਾਂ ਸੰਗਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਸ ਸਮੇਂ ਪੋਪ ਦੀ ਭਾਵੁਕ ਸੇਵਾ, ਜਿਸ ਦੇ ਵਿੱਚ ਪੋਪ ਨੇ ਲੰਗਰ ਦੀ ਤਾਰੀਫ ਕੀਤੀ, ਉਸਨੇ ਦੇਖਿਆ ਕਿ ਇੱਥੇ ਕੋਈ ਖਤਰਾ ਨਹੀਂ ਹੈ। ਜਿਵੇਂ ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਿੱਖ ਜਿਹੜੇ ਹਨ ਸ਼ਾਂਤੀ ਨੂੰ ਮੰਨਣ ਵਾਲੇ ਹਨ ਅਤੇ ਸਰਬੱਤ ਦਾ ਭਲਾ ਚਾਹੁੰਦੇ ਹਨ। ਪੋਪ ਸਮਝ ਚੁੱਕਿਆ ਸੀ ਵੀ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਜਿਵੇਂ ਸਾਰਿਆਂ ਨੂੰ ਦੱਸਿਆ ਗਿਆ। ਪੋਪ ਨੇ ਬਾਹਰ ਜਾ ਕੇ ਸਭ ਨੂੰ ਸ਼ਾਂਤ ਕੀਤਾ ਵੀ ਮੈਂ ਦੇਖਿਆ ਹੈ, ਸਿੱਖ ਕਿਸੇ ਲਈ ਖਤਰਾ ਨਹੀਂ ਹਨ। ਇਹ ਮਾਰਕੋ ਰੋਸੀ ਜੋ ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਮੈਂ ਇਸ ਬਾਰੇ ਪਤਾ ਕੀਤਾ ਹੈ। ਤੁਸੀਂ ਇਸ ਦੇ ਮਗਰ ਨਾ ਲੱਗੋ। ਮੈਂ ਤੁਹਾਡੇ ਧਰਮ ਦਾ ਸਰਵੋੱਚ ਹਾਂ। ਮੈਂ ਤੁਹਾਨੂੰ ਕਹਿੰਦਾ ਹਾਂ, ਤੁਸੀਂ ਯਕੀਨ ਕਰੋ ਵੀ ਇੱਥੇ ਕੁਝ ਵੀ ਖਤਰਾ ਨਹੀਂ ਹੈ। ਬਸ ਤੁਸੀਂ ਵੀ ਮੇਰੇ ਤਰ੍ਹਾਂ ਇੱਥੇ ਆ ਸਕਦੇ ਹੋ। ਇੱਥੇ ਆਓ, ਜਿਸ ਦਿਨ ਤੁਹਾਨੂੰ ਭੁੱਖ ਲੱਗੇ ਇੱਥੋਂ ਲੰਗਰ ਛਕੋ। ਜਿਸ ਦਿਨ ਤੁਹਾਨੂੰ ਰਹਿਣ ਲਈ ਜਗ੍ਹਾ ਨਾ ਹੋਵੇ ਇੱਥੇ ਆ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਇਹ ਸਿੱਖ ਤੁਹਾਨੂੰ ਨਹੀਂ ਕਰਨਗੇ। ਤੁਸੀਂ ਇਹਨਾਂ ਤੇ ਭਰੋਸਾ ਕਰ ਸਕਦੇ ਹੋ। ਵਾਰ-ਵਾਰ ਪੋਪ ਨੇ ਸਮਝਾਇਆ। ਪੋਪ ਦੇ ਕਹਿਣ ਤੇ ਜੋ ਉੱਥੋਂ ਦੇ ਈਸਾਈ ਲੋਕ ਸਿੱਖਾਂ ਦੇ ਵਿਰੁੱਧ ਇਕੱਠੇ ਹੋਏ ਸਨ, ਸਭ ਲੋਕ ਮੰਨ ਗਏ ਅਤੇ ਉਹਨਾਂ ਨੇ ਇੱਕ ਇੱਕ ਕਰਕੇ ਅੰਦਰ ਪ੍ਰਵੇਸ਼ ਕੀਤਾ। ਮਾਰਕੋ ਰੋਸੀ ਦੇਖਦਾ ਦਾ ਦੇਖਦਾ ਰਹਿ ਗਿਆ। ਉਸ ਦੀਆਂ ਅੱਖਾਂ ਟੱਡੀਆਂ ਦਾ ਟੱਡੀਆਂ ਰਹਿ ਗਈਆਂ। ਉਹ ਉੱਥੋਂ ਵਾਪਸ ਮੁੜ ਗਿਆ। ਬਾਕੀ ਭੀੜ ਦੇ ਲੋਕ ਅੰਦਰ ਆ ਕੇ ਲੰਗਰ ਛਕਣ ਲੱਗੇ। ਪੋਪ ਨੇ ਵੀ ਅੰਦਰ ਆ ਕੇ ਸੇਵਾ ਦਾ ਜਾਇਜ਼ਾ ਲਿਆ ਅਤੇ Gurudwara Sahib ਦੇ ਉਦਘਾਟਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਤਰ੍ਹਾਂ ਪੋਪ ਵਾਪਸ ਚਲੇ ਗਏ ਅਤੇ ਉੱਥੇ Gurudwara Sahib ਦੀ ਵੱਖਰੀ ਸ਼ਾਨ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਬਣ ਗਈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ ਕਿ ਤੁਹਾਨੂੰ ਸੱਚਮੁੱਚ ਲੱਗਦਾ ਹੈ ਕਿ ਉੱਥੋਂ ਦੀ ਸਿੱਖ ਸੰਗਤ ਨੇ ਪੋਪ ਨੂੰ ਗੁਰਦੁਆਰੇ ਦੇ ਵਿੱਚ ਬੁਲਾ ਕੇ ਗਲਤ ਕੀਤਾ ਜਾਂ ਸਹੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਵਿਚਾਰਾਂ ਦਾ ਸਾਨੂੰ ਇੰਤਜ਼ਾਰ ਰਹੇਗਾ ਕਿ ਸੱਚਮੁੱਚ ਪੋਪ ਨੇ ਜੋ ਉੱਥੋਂ ਦੇ ਆਮ ਲੋਕਾਂ ਨੂੰ ਸ਼ਾਂਤ ਕੀਤਾ, ਉਸ ਦੇ ਵਿੱਚ ਕਿੰਨੀ ਕੁ ਭਾਵਨਾ ਲੁਕੀ ਸੀ। ਹਾਂਜੀ, ਤੁਹਾਡੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਜੇਕਰ video ਤੁਹਾਨੂੰ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।